ਨਾਮ ਰਸ਼ਮ ਸਿੰਘ ਹੈ ਜੀ ਹਾਂਜੀ ਅੱਧਰ ਨਾਲ ਆਇਆ ਕੀ ਕਰਨ ਆ ਕਦੀ ਕੋਲ ਧਰ ਨਾਲ ਆਇਆ ਗਿਆ ਧਰ ਨਾਲ ਜੀ ਨੂੰ ਇਹ ਕਰਕੇ ਲਾਉਣਾ ਪਿਆ ਕਿ ਸਾਡਾ ਦੇ ਇੱਕ ਮੈਂਬਰ ਚਲੇ ਗਿਆ ਕਾਡਾ ਮਰੀਜ਼ ਸੀਰੀਸ ਹੈ ਬਹੁਤ ਜ਼ਿਆਦਾ 2 ਮਿੰਟ ਹਾਂਜੀ ਆਪਣਾ ਨਾਮ ਦੱਸੋ ਮੇਰਾ ਨਾਮ ਹਰਜੀਤ ਸਿੰਘ ਜੀ ਸਾਬਕਾ ਸਰਪੰਚ ਰੰਗੜ ਤੋਂ ਜੀ ਹਾਂਜੀ ਅੱਜ ਜੀ ਸਾਨੂੰ ਇੰਨੀ ਵੱਡੀ ਤ੍ਰਾਸਤੀ ਵਜੀ ਆ ਤੁਹਾਨੂੰ ਦੱਸ ਨਹੀਂ ਸਕਦੇ ਇੱਕ ਭਰਾ ਸੀ ਸਾਡਾ ਰੱਬ ਵਰਗਾ ਇਨ ਨੂੰ ਤੁਸੀਂ ਰੱਬ ਵੀ ਕਹਿ ਲੋਗੇ ਨਾ ਲੇਕਿਨ ਜਿੰਨੀ ਕ ਪਬਲਿਕ ਬੈਠੀ ਸਾਰੇ ਕਹਿਣਗੇ ਮੈਂ ਕੱਲਾ ਨਹੀਂ ਕਹੂੰਗਾ ਇਹ ਜੀ ਬਲਜੀ ਆਪਣਾ ਕੁਲਦੀਪ ਸਿੰਘ ਤੇ ਹਰਦੀਪ ਸਿੰਘ ਦਾ ਥੋੜਾ ਲੈਂਡ ਦਾ ਡਿਸਪਿਊਟ ਸੀ ਉਹਦੇ ਸਬੰਧ ਵਿੱਚ ਉਹਨਾਂ ਦਾ ਥੋੜਾ ਡਿਸਪਿਊਟ ਹੋਣ ਕਰਕੇ ਲੜਾਈ ਹੋਈ ਸੀ ਇੱਕ ਜਾਨਾ ਬੋਲਦੇ ਹਾਂ ਫਿਰ ਉਸ ਤੋਂ ਬਾਅਦ ਇੱਕ ਜਾਨੇ ਦੀ ਹੋਰ ਕੰਨੀ ਹਾਂਜੀ ਭਾਜੀ ਆਪਣਾ ਨਾਮ ਦੱਸ ਕੇ ਜੀ ਨਾਮ ਮਰਾਸ਼ਮਸ਼ੇਰ ਸਿੰਘ ਹੈ ਜੀ ਹਾਂਜੀ ਅੱਧਰ ਨਾਲ ਆਇਆ ਕੀ ਕਰਨੇ ਆ ਕਦੀ ਕਦੀ ਅੱਧਰ ਨਾਲ ਆਇਆ ਥਾਣਾ ਜੀ ਇਹਨੂੰ ਇਹ ਕਰਕੇ ਲਾਉਣਾ ਪਿਆ ਕਿ ਸਾਡਾ ਦੇ ਇੱਕ ਮੈਂਬਰ ਚਲੇ ਗਏ ਕਹਾੜਾ ਮਰੀਜ਼ ਸੀਰੀਅਸ ਹੈ ਬਹੁਤ ਜ਼ਿਆਦਾ ਤੇ ਸਾਡੀ ਕੋਈ ਸੁਣਵਾਈ ਨਹੀਂ ਹੁੰਦੀ ਜਿਹੜੇ ਪੁਲਿਸ ਨੇ ਬੰਦੇ ਕੱਲ ਫੜੇ ਉਹ ਵੀ ਮਤਲਬ ਪੁਲਿਸ ਦੀ ਕਸਟਡੀ ਚੋਂ ਨਿਕਲ ਚੁੱਕੇ ਹੈ ਭੱਜ ਗਏ ਜੀ ਕਰਮਜੀਤ ਜਿਹੜਾ ਭੱਜ ਗਿਆ ਪੁਲਿਸ ਦੀ ਕਸਟਡੀ ਚੋਂ ਉਹਦੀ ਪੁਲਿਸ ਦੀ ਕਸਟਡੀ ਚੋਂ ਨਿਕਲ ਗਿਆ ਤੇ ਪੁਲਿਸ ਵਾਲਿਆਂ ਨੇ ਇਹਨਾਂ ਕੋ ਪੈਸੇ ਲਏ ਆ ਯਾ ਡੀਐਸਪੀ ਨੇ ਸਾਰੇ ਨੇ ਬੰਦਾ ਛੱਡਤਾ ਡੀਐਸਪੀ ਨੇ ਲੈ ਪੈਸੇ ਨਾਲ ਕਿਹੜਾ ਇਹਨਾਂ ਦਾ ਮੇਨ ਅਫਸਰ ਇਹਨਾਂ ਦਾ ਉਹਨਾਂ ਪੈਸੇ ਚੁਕੇ ਆ ਜੀ ਕੇਸ ਦੀ ਕੋਈ ਸੁਣਵਾਈ ਨਹੀਂ ਹੋਣਦੀ ਅਈ ਕਦੀ ਕਦੇ ਭਾਜਦੇ ਫਿਰ ਸਾਲੋਂ ਧੰਨਾ ਮਜਬੂਰਨ ਲਾਉਣਾ ਪਿਆ ਜੀ ਸਾਡਾ ਮਤਲਬ ਦਿਲ ਨਹੀਂ ਕਰਦਾ ਮਸਲਾ ਕੀ ਹੈਗਾ ਸਾਰਾ ਮਸਲਾ ਇਹ ਜੀ ਜਿਹੜਿਆ ਮਤਲਬ ਜਿੰਨਾਂ ਨਾਲ ਝਗੜਾ ਆਇਆ ਇਹਨਾਂ ਦਾ ਮਤਲਬ ਸਮੈਗ ਦਾ ਬਹੁਤ ਵੱਡਾ ਕਾਰੋਬਾਰ ਹੈ ਗੜ ਇਹਨਾਂ ਦਾ ਅਈ ਹੈਗੇ ਝਾੜੂ ਬਾੜੀ ਨਾਲ ਸੰਬੰਧ ਰੱਖਦੇ ਸਾਡਾ ਮਤਲਬ ਕਿ ਚਲੋ ਅਜੇ ਨਵੇਂ-ਨਵੇਂ ਜੁੜਿਆ ਇਹ ਹੈਗੇ ਤਣਾਟ ਬੰਦੇ ਆ ਜੀ ਇਹਨਾਂ ਦੀ ਕੋਈ ਉੱਥੋਂ ਤੱਕ ਪ ਸਾਡੀ ਕੋਈ ਕਦੇ ਸੁਣਵਾਈ ਨਹੀਂ ਹੋਣੀ ਨਾ ठाਣੇ ਹੋਣਦੀ ਐ ਤੇ ਨਾ ਸਾਡੀ ਕੋਈ ਹਸਪੀਟਲ ਵਾਲਾ ਸੁਣਨਦੇ ਜੀ ਇੱਕ ਸਾਲ ਆਇਆ ਜਿੱਦੋਂ ਦਾ ਤੁਸੀਂ ਤੁਹਾਨੂੰ ਲੈ ਕੇ ਇਹਨਾਂ ਕੋਈ ਗੱਲਬਾਤ ਕੀਤੀ ਤੁਹਾਡੇ ਨਾਲ ਪੁਲਿਸ ਵਾਲੇ ਬਸ ਇਦਾਂ ਹੀ ਅਰੇ ਵਿਸ਼ਵਾਸ਼ੀ ਦਿਵਾਉਂਦੇ ਸਿਰਫ ਗੋਮਲੇ ਤੇ ਮਿੱਟੀ ਛਾੜਨ ਵਾਲਾ ਕੰਮ ਐ ਜੀ ਬਾਕੀ ਕੋਈ ਕਹਿ ਨਹੀਂ ਸਕਦੇ ਕਿ ਕੋਈ ਬੰਦੇ ਫੜੇ ਵੀ ਛੱਡੀ ਜਾਂਦੇ ਡੱਡ ਬੋੜੀ ਕਿੱਥੇ ਰੱਖ ਕੇ ਕਿਹੜੀ ਰੋਡ ਤੇ ਰੱਖ ਕੇ ਪ੍ਰਦਰਸ਼ਨ ਕਰਦੇ ਡੈਸ਼ਬੋਰਡ ਆਪਾਂ ਜਿਹੜੀ ਰੋਡ ਤੇ ਰੱਖ ਕੇ ਬੈਠੇ ਨੇ ਨੀ ਕਿ ਮੋੜ ਤੇ ਰੱਖ ਕੇ ਬੈਠੇ ਨੇ ਹਾਂਜੀ ਬਾਟਰ ਨੂੰ ਜੰਗੀ ਹਾਂਜੀ ਹਾਂਜੀ ਬਾਟਰ ਨੂੰ ਤੇ ਕਿੰਨੀ ਦੇਰ ਤਰਨਾ ਪ੍ਰਦਰਸ਼ਨ ਰਹੇਗਾ ਤੁਹਾਡਾ ਇਹ ਆਮਣ ਵੀਰੇ ਸਰਪੰਚ ਉਹਨਾਂ ਨੂੰ ਮਤਲਬ ਸਵੇਰ ਦੀ ਪੁਲਿਸ ਉਹਨਾਂ ਨਾਲ ਗੱਡਮਟ ਕਰਨ ਢਈ ਆ ਉਹਨਾਂ ਨੂੰ ਨਹੀਂ ਅਰੈਸਟ ਕੀਤਾ ਬਾਕੀ ਵੀ ਜਿਹੜੇ ਬੰਦੇ ਆ ਨਰਵੈਲ ਸਿੰਘ ਸਰਪੰਚ ਉਹ ਵੀ ਬਾਹਰ ਆ ਉਹ ਵੀ ਨਹੀਂ ਅਰੈਸਟ ਕੀਤਾ ਬੰਦੇ ਕੋਈ ਨਹੀਂ ਅਰੈਸਟ ਕਰੰਦੇ ਜਨਾਨੀਆਂ ਅਰੈਸਟ ਕੀਤੀਆਂ ਵਾ ਦੋ ਚਾਰ ਬਸ ਇਹ ਕਿਹੜਾ ਮੇਨ ਸਾਡਾ ਮੁਜਰਮ ਉਹ ਵੀ ਨਾ ਮਤਲਬ ਕਿ ਛੱਡ ਦਿੱਤਾ ਵਾ ਕੱਲ ਗ੍ਰਿਫਤਾਰਤ ਕੀਤਾ ਗਿਆ ਸੀ ਕਹਿੰਦੇ ਗੁਰਨਾਣਕ ਦੇਵ ਉਹਦੇ ਲੈ ਕੇ ਹਾਂਜੀ ਉਹ ਉੱਥੋਂ ਹੀ ਨਾ ਮਤਲਬ ਪੁਲਿਸ ਵਾਲਿਆਂ ਭਜਾਇਆ ਬੰਦਾ ਹੋਵੇ ਨਹੀਂ ਭਜ ਸਕਦਾ ਇਹਨਾਂ ਪੈਸੇ ਲੈ ਆ ਪੁਲਿਸ ਵਾਲਿਆਂ ਤੇ ਉਹਨੂੰ ਭਜਾ ਦਿੰਦਾ ਵਾ ਜੀ ਕੋਈ ਮੰਗ ਕਰ ਕੀ ਮੰਗੇ ਮੰਗੇ ਹੈ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ ਸਾਡਾ ਜੀ ਬੰਦਾ ਮਰਿਆ ਵਾ ਸਾਨੂੰ ਫੇਰ ਇਹਨੇ ਥ੍ਰੈਟ ਵੀ ਮਿਲ ਰਹੀਆਂ ਧਮਕੀਆਂ ਮਿਲ ਰਹੀਆਂ ਫੇਰ ਦੁਬਾਰਾ ਕਿ ਤੁਹਾਨੂੰ ਗੋਲੀਆਂ ਮਰਵਾਉਣੀਆਂ ਵਾ ਘਰ ਵੀ ਨਾ ਪਹਿਲਾਂ ਗੋਲੀਆਂ ਮਾਰੀਆਂ ਵਾ ਵੀ ਇਹ ਸਾਨੂੰ ਥ੍ਰੈਟ ਮਿਲ ਰਹੀਆਂ ਵੀ ਗੋਲੀਆਂ ਮਰਵਾਉਣੀਆਂ ਤੁਹਾਡੇ ਜਿਨ੍ਹਾਂ ਦੀ ਮੌਤ ਹੋਈ ਉਹ ਕੀ ਲੱਗਦੇ ਤੇ ਜਿਹੜੇ ਜ਼ਖਮੀ ਨੇ ਤੁਹਾਡੇ ਉਹ ਕੀ ਲੱਗਦੇ ਨੇ ਜਿਨ੍ਹਾਂ ਦੀ ਮੌਤ ਸਾਡੇ ਚਾਚਾ ਜੀ ਹੈ ਤੇ ਜਿਨ੍ਹਾਂ ਦੇ ਗੋਲੀ ਲੱਗੀ ਹੈ ਉਹ ਮੇਰੇ ਡੜੀ ਹੈ ਜੀ ਹਾਂਜੀ ਹਾਂਜੀ ਆਪਣਾ ਨਾਮ ਦੱਸੋ ਮੇਰਾ ਨਾਮ ਹਰਜੀਤ ਸਿੰਘ ਜੀ ਸਾਫਕਾ ਸਰਪੰਚ ਰੰਗੜ ਤੋਂ ਜੀ ਅੱਜ ਜੀ ਸਾਨੂੰ ਇੰਨੀ ਵੱਡੀ ਤਰਸਤੀ ਵਜਈ ਆ ਤੁਹਾਨੂੰ ਦੱਸ ਨਹੀਂ ਸਕਦੇ ਇੱਕ ਭਰਾ ਸੀ ਸਾਡਾ ਰੱਬ ਵਰਗਾ ਇਹਨੂੰ ਤੁਸੀਂ ਰੱਬ ਵੀ ਕਹਿ ਲੋਗੇ ਨਾ ਲੇਕਿਨ ਜਿੰਨੀ ਕ ਪਬਲਿਕ ਬੈਠੀ ਸਾਰੇ ਕਹਿਣਗੇ ਮੈਂ ਕੱਲਾ ਨਹੀਂ ਕਹੂੰਗਾ ਕਿ ਮੇਰਾ ਦੇਰੋਂ ਡਿਆ ਵੀ ਮੇਰਾ ਭਰਾ ਸੀ ਉਹ ਪਰ ਉਹ ਹੈ ਹੀ ਰੱਬ ਸੀ ਜੀ ਉਹਦੇ ਨਜਾਇਜ਼ ਘਰੇ ਹੱਥ ਜੋੜਦਿਆਂ ਦੇ ਗੋਲੀਆਂ ਮਾਰਤੀਆਂ ਇਹਨਾਂ ਨੇ ਨਜਾਇਜ਼ ਨਜਾਇਜ਼ ਮਾਰਤੇ ਹਥਿਆਰ ਨਜਾਇਜ਼ ਉਸਨੇ ਬਰਾਮਦ ਕੀਤੇ ਨੇ ਨਜਾਇਜ਼ ਹਥਿਆਰ 2 ਨੰਬਰ ਦਾ ਤੰਦਾ 2 ਨੰਬਰ ਦਾ ਤੰਦਾ ਸ਼ਰਿਆਮ ਸਮੈਗ ਇਹ ਇਹ ਕੀ ਕਰਦੇ ਵਿਚਾਰੇ ਇਹਨਾਂ ਨੇ ਨਵੇਂ-ਨਵੇਂ ਪਾਰਟੀ ਬਣੀ ਆ ਤੇ ਉਹਨਾਂ ਨੇ ਝਾੜੂ ਚੁੱਕ ਲਿਆ ਵੀ ਚਲੋ ਸਮੈਗ ਦੇ ਖਿਲਾਫ ਅਸੀਂ ਬੋਲੀਏ ਤੇ ਬੋਲੇ ਆ ਤੇ ਉਹਦੇ ਆਣ ਕੇ ਸ਼ਰੇਆਮ ਗੋਲੀਆਂ ਮਾਰੀਆਂ ਉਹਨਾਂ ਨੂੰ ਕਿਹੜਾ ਰੋਡ ਹੈ ਤੁਹਾਡੇ ਕੋਲ ਅੱਜ ਜਾ ਜਿਹੜਾ ਇੰਟਰਨੈਸ਼ਨਲ ਵਾਗਾ ਬਾਰਡਰ ਰੋਡ ਜਿਹੜਾ ਨਾ ਇਹਦੇ ਉੱਤੇ ਅਸੀਂ ਟਾਰੀ ਬਾਰਡਰ ਤੇ ਅਜ ਰਣੀ ਕੇ ਮੋੜ ਦੇ ਉੱਤੇ ਲਾਸ਼ ਰੱਖ ਕੇ ਬਿਠੇ ਆ ਇਹਦੇ ਜਿੰਨਾ ਚਿਰ ਸਾਨੂੰ ਇਨਸਾਫ ਨਾ ਮਿਲੂਗਾ ਜੀ ਅਸੀਂ ਇੰਨਾ ਜਰੀ ਡਟੇ ਕਿੰਨਾ ਸਮਾਂ ਹੋ ਗਿਆ ਤੁਹਾਨੂੰ ਬੈਠਿਆਂ ਨੂੰ ਕੋਈ ਅਸੀਂ ਦੁਪਹਿਰ ਦੇ ਦੁਪਹਿਰ ਦੇ ਬੈਠੇ ਆ ਜੀ ਕਿੰਨਾ ਡੇਢ ਘੰਟਾ ਹੋ ਗਿਆ ਵਾ ਡੀਐਸਪੀ ਟਾਰੀ ਆਏ ਸੀ ਸਾਨੂੰ ਨੇ ਵਿਸ਼ਵਾਸ ਦਿਵਾ ਕੇ ਗਏ ਆ ਕਿ ਅਸੀਂ ਇੱਧਰ ਜਿਹੜਾ ਮੇਨ ਮੁਜਰਮ ਆ ਇਹ ਕਮਨबीर ਸਰਪੰਚ ਤੇ ਨਾਲ ਬੱbbi ਸਰਪੰਚ ਜਿਹਨੂੰ ਨਰਵੈਲ ਸਿੰਘ ਇੱਕ ਕਰਮਜੀਤ ਸਿੰਘ ਜਿਹੜਾ ਇਹਨਾਂ ਦੀ ਕਸਟਡੀ ਦੇ ਵਿੱਚ ਸੀ ਜੀ ਕੱਲ ਦਾ ਤੇ ਕੀ ਤੁਸੀਂ ਪੁਲਿਸ ਦੀ ਨਲਾਕੀ ਸਮਝਦੇ ਜੀ ਤਿੰਨ ਚਾਰ ਦਿਨ ਤੋਂ ਜਿਹੜਾ ਝਗੜਾ ਵਾ ਚੱਲਦਾ ਪਿਆ ਪਰ ਪੁਲਿਸ ਨੇ ਸੀਰੀਅਸ ਨਹੀਂ ਲਿਆ ਕਿ ਜਿਹੜੀ ਮੌਤ ਹੋ ਗਈ ਇਸ ਤੋਂ ਵੱਡੀ ਨਲਾਕੀ ਕੀ ਹੋ ਸਕਦੀ ਸਰ ਅਹੀਂ ਇਹਨਾਂ ਨੂੰ ਜਾ ਕੇ ਜਿੰਨਾ ਨਾਲ ਤਾਲਮਿਲ ਕੀਤਾ ਇਹਨਾਂ ਨੂੰ ਦੱਸਿਆ ਵੀ ਆ ਗੱਲਾਂ ਵੇਖੋ ਬੰਦੇ ਤਕੜੇ ਹੋ ਤਾਂ ਛਰੇਆਮ ਪਿਸਤੌਲ ਲਈ ਵਰਦੇ ਆ ਰਾਤ 12 ਵਜੇ 1 ਵਜੇ ਤੱਕ ਪੂਰੀਆਂ ਗਲੀਆਂ 'ਚ ਤੁਸੀਂ মিডিਆ ਵਾਲੇ ਆਏ ਜੇ ਤੁਸੀਂ ਆਪ ਇਨਸਾਫ ਕਰ ਲੋ ਜਾ ਕੇ ਪੁੱਛ ਲੋ ਘਰ-ਘਰ ਜਾ ਕੇ ਰਣਗਰ ਪਿੰਡ ਵਿੱਚ ਪੂਰੇ 12 ਵਜੇ ਦੇ ਕਰੀਬ-ਕਰੀਬ ਸਾਰੇ ਘਰਾਂ ਦੇ ਵਿੱਚ ਸਾਹਮਣੇ-ਸਾਹਮਣੇ ਜਾ ਕੇ ਗੋਲੀਆਂ ਕੱਢਣੀਆਂ ਇਹ ਗਾਲਾਂ ਕੱਢਣੀਆਂ ਨਾਲ ਇਹ ਅਵਨ ਵੀਰ ਸਰਪੰਚ ਤੇ ਸਾਰੇ ਹੀ ਇਹ ਨਰਵੈਲ ਉਹਨੇ ਤੇ ਇਹਨਾਂ ਨੂੰ ਤੇ ਭਾਜੀ ਏਡਾ ਵੱਡਾ ਸਾਨੂੰ ਡਰ ਲੱਗਦਾ ਇਹਨਾਂ ਕੋ ਵੀ ਇਹ ਹੁਣ ਜੜਿਆਲੀ ਬਾਹਰ ਨੇ ਕਰਨ ਰੋਡ ਤੇ ਆਏ ਕਿਉਂ ਐਸੇ ਕਰਕੇ ਵੀ ਇਹ ਸਾਨੂੰ ਦੁਬਾਰੇ ਨਾਣ ਕੇ ਮਾਰਨ ਗੋਲੀਆਂ ਕੀ ਲੱਗਦਾ ਪੰਜਾਬ ਦੀ ਲਾਣਾ ਡਿਸਟ੍ਰਿਕਟ ਖਰਾਬ ਹੋ ਗਈ ਮੇਰੇ ਕੋ ਸਰ ਐਸਾ ਨਾ ਦੇ ਸਾਨੂੰ ਵੇਖੋ ਜਿੱਦਾਂ ਦੇ ਅਸੀਂ ਕੱਲ ਦੇ ਵੇਖੋ ਪੁਲਿਸ ਦੀ ਕਸੜੀ ਜੋ ਬੰਦਾ ਭੱਜ ਜੇ ਜਿਹੜਾ ਕੱਲ ਦਾ ਇਹਨਾਂ ਨੇ ਫੜਿਆ ਹੋਵੇ ਉਥੇ ਇਹਨਾਂ ਦੇ ਕੋਲ ਚਾਰ ਮਲਾਜਮ ਇਹਨਾਂ ਲਾਏ ਹੋਣਾ ਤੇ ਅਹੀ ਇਹਦੋਂ ਵੱਡੀ ਨਾਲ ਕੀ ਕੀ ਸਮਝਾਂਗੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਤੇ ਆਮ ਆਦਮੀ ਪਾਰਟੀ ਦੇ ਕਾਰਕਿਰਤਾਵਾ ਜਿਹਨੂੰ ਗੋਲੀ ਮਾਰਤੀ ਫਿਰ ਵੀ ਜੇ ਇਨਸਾਫ ਨਹੀਂ ਮਿਲਿਆ ਦੂਸਰੇ ਬੰਦੇ ਨੂੰ ਕਿਵੇਂ ਇਨਸਾਫ ਮਿਲੇ ਭਾਈ ਜੀ ਦੋ ਤੱਕ ਦੇ ਫੋਨਾਂ ਦੇ ਦੇਖੋ ਭਾਜੀ ਹੁਣ ਉਹਨਾਂ ਦੇ ਘਰੇ ਉਹਨਾਂ ਦੇ ਘਰੇ ਦੋ ਨੰਬਰ ਦੇ ਪਿਸਤੌਲ ਦੋ ਨੰਬਰ ਦਾ ਪੈਹਾ ਤੇ ਸ਼ਰਿਆਮ ਉਹ ਅੱਜ ਦੇ ਨਹੀਂ ਤਾਂ ਲੀ ਕਰਦੇ ਆਏ ਜੀ ਕਰੇ ਦੀ ਤਾਂ ਨਹੀਂ ਕਰਦੇ ਅਜ ਤੋਂ 2 ਮਹੀਨੇ 1.5 ਮਹੀਨਾ ਪਹਿਲਾਂ ਉਹਨਾਂ ਨੇ ਸ਼ਰਿਆਮ ਰੋਡ ਤੇ ਗੋਲੀਆਂ ਚਲਾਈ ਜਾਂਦੇ। 2 ਨੰਬਰ ਦਾ ਪਿਸਤੌਲ ਹੈ ਜੇ ਕਾਰੀਕਰਤਾ ਨੂੰ ਪਤਾ ਤੇ ਪੁਲਿਸ ਕਾਰਵਾਈ ਕਿਉਂ ਨਹੀਂ ਕਰਦੀ? ਪੰਜਾਬ ਆ ਮੈਂ ਨਾ ਪੁਲਿਸ ਭਾਜੀ ਅਸੀਂ ਫਿਰ ਕਵਾਂਗੇ ਰਲੀਆਂ। ਪੁਲਿਸ ਨੂੰ ਕੋਈ ਹਫ਼ਤਾ ਜਾਂਦਾ ਕੋਈ ਮਹੀਨਾ ਜਾਂਦਾ ਹੋਊਗਾ ਤੋ ਹੋਰ ਚੜ ਗਿਆ। ਹੋਰ ਤਾਂ ਕਦੀ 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 ਕੋਈ ਗੱਲ ਹੀ ਨਹੀਂ ਹੋ ਸਕਦੀ ਉਹ ਜੀ ਜੇ ਪੁਲਿਸ ਦੇ ਚਾਵੇ ਪੁਲਿਸ ਤੇ ਚਾਵੇ ਤੇ ਮਰਦਿਆਂ ਤੋਂ ਬੁਲਾ ਲੈਂਦੀ ਸਾਰਾ ਕੋਈ ਤੇ ਪੁਲਿਸ ਦਾ ਮਣ ਬਣ ਗਿਆ ਨਾ ਜੀ। ਲੋ ਮੰਨ ਲੋ ਵੀ ਅਹੀਂ ਇਹਨਾਂ ਨੂੰ ਬੰਦਿਆਂ ਚੁੱਕਣਾ ਤੇ ਪੁਲਿਸ ਤੇ ਮੁਰਦੇ ਬੁਲਾ ਲੈਂਦੀ ਆ ਪੁਲਿਸ ਆਪਣੀ ਆਈ ਤੇ ਆ ਜੇ ਜੇ ਤੇ ਇਹ ਹੁਣ ਅਸੀਂ ਆਪਾਂ ਕਿਤਨਾ ਕਹਦਾਂਗੇ ਵੀ ਇਹਨਾਂ ਦੀ ਕੋਈ ਇਹਨਾਂ ਜੇ ਮਲੀ ਭੁਗਤ ਨਹੀਂ ਆ ਜਿਹੜਾ ਉੱਥੋਂ ਬੰਦਾ ਭੱਜ ਗਿਆ ਵਾ ਕੈਸਟਡੀ ਵਿੱਚ ਫਿਰ ਚਾਰ ਮਲਾਜ਼ਮ ਲੱਗੇ ਹੋਣ ਦੇ ਬਾਵਜੂਦ ਵੀ ਉਹੀ ਦੀ ਬਲਜੀ ਆਪਣਾ ਕੁਲਦੀਪ ਸਿੰਘ ਤੇ ਹਰਦੀਪ ਸਿੰਘ ਦਾ ਥੋੜਾ ਲੈਂਡ ਦਾ ਡਿਸਪੂਟ ਸੀ ਉਹਦੇ ਸਬੰਧ ਵਿੱਚ ਇਹਨਾਂ ਦਾ ਥੋੜਾ ਡਿਸਪੂਟ ਹੋਣ ਕਰਕੇ ਲੜਾਈ ਹੋਈ ਸੀ ਨਰਵੈਲ ਸਰਪੰਚ ਅਮਨ ਚੇਅਰਮੈਨ ਤੇ ਨਰਵੈਲ ਸਰਪੰਚ ਦੇ ਬੇਟਿਆਂ ਵੱਲੋਂ ਫੈਰ ਕੀਤੇ ਗਏ ਸੀ ਜਿਸ ਤੇ ਇੱਕ ਬੰਦਾ ਚੱਕਮੀਓਂ ਐਸੀ ਡੈਥ ਹੋ ਗਈ ਸੀ ਸਰ ਕੋਈ ਗ੍ਰਿਫਤਾਰੀ ਕੀਤੀ ਗਈ ਹੈ ਇਹਦੇ ਵਿੱਚ ਟੋਟਲ ਪੰਜ ਬੰਦੇ ਰੈਸਟ ਹੋ ਚੁੱਕੇ ਆ ਜੀ ਇੱਕ ਬੰਦਾ ਇੰਜਰਡ ਸੀ ਜਿਹੜਾ ਗੁਰਦਾਦੇ ਦੇ ਹਸਪਤਲ ਐਡਮਿਟ ਸੀ ਉਹ ਐਬਸੈਂਟ ਫਰਮ ਬੈੱਡ ਹੋ ਗਿਆ ਸਰ ਉਹ ਜਿਹੜਾ ਦੱਸਿਆ ਜਾ ਰਿਹਾ ਕਹਿੰਦੇ ਪੁਲਿਸ ਨੂੰ ਚੱਕਵਾ ਦੇ ਕੇ ਗੁਰਦਾਦੇ ਨਹੀਂ ਜੀ ਉਹ ਵੇਖੋ ਇੱਥੋਂ ਉਹਦੇ ਸ਼ੱਟ ਲੱਗੀ ਸੀ ਉਹ ਐਡਮਿਟ ਹੋਇਆ ਸੀ ਗੁਰਦਾਨਕ ਜਾ ਕੇ ਉਹ ਐਬਸੈਂਟ ਫਰਮ ਬੈੱਡ ਹੋਇਆ ਵਾ ਉਹਦਾ ਡਾਕਟਰੀ ਰਿਕਾਰਡ ਲੈ ਕੇ ਉਹ ਵੀ ਪਰਚੇ ਬਾਈ ਨੇ ਮੈਂ ਉਹ ਵੀ ਰੈਸਟ ਹੋਏਗਾ ਜਲਦੀ ਸਰ ਉਹਨੇ ਕੋਈ ਕ੍ਰਾਸ ਵੀ ਨਹੀਂ ਕਰਨ ਦਾ ਮੌਕਾਤਾ ਜਾਏਗਾ ਜਿਹੜੀ ਮੁਲਾਜ਼ਮ ਸੀ ਉਹਨਾਂ ਤੇ ਕੋਈ ਕਾਰਵਾਈ ਹੋਏਗੀ ਉਹ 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 ਅਰੈਸਟ ਨਹੀਂ ਸੀ ਬੰਦਾ ਉਥੇ ਜਿਹੜੇ ਇਲਾਜ ਦਾਖਲ ਸੀ ਇਹਨਾਂ ਨੇ ਬਾਈ ਨੇ ਪਰਚੇ ਲਖਾਇਆ ਸੀ ਉਹ ਪਰਚੇ ਜੀ ਹੈ ਉਹਦੇ ਵਿੱਚ ਜਿਹੜਾ ਉਹਨੂੰ ਝੂਠਾ ਕੋਈ ਬਣਾਉਂਦਾ ਰਿਜ਼ਲਟ ਆਪਣਾ ਉਹਦਾ ਨਹੀਂ ਬਣਾੰਦਾਂਗੇ ਜੀ ਤੇ ਸਰ ਧਰਨਾ ਲੱਗਾ ਹੈ ਹੁਣ ਪਰਿਵਾਰ ਮੈਂ ਕਿਹਾ ਜੀ ਇਹਨਾਂ ਯਕੀਨ ਦਿਵਾਇਆ ਗਿਆ ਵੀ ਦੋਸ਼ੀ ਜਲਦ-ਜਲਦ ਅਰੈਸਟ ਕੀਤੇ ਜਾਣਗੇ ਉੱਚ ਕੋਈ ਲਬਰਾਈ ਨਹੀਂ ਵਰਤੀ ਜਾਏਗੀ ਐਸ ਸੰਬੰਧੀ ਸੀਨੀਅਰ ਅਫਸਰਾਂ ਨੇ ਮੈਨੂੰ ਆ ਕੇ ਮੌਕੇ ਦੱਸਿਆ ਇਸਾਰੇ ਜਲਦੋ ਜਲ੍ਹ ਥੋੜੇ ਜਾਣਗੇ ਜਿਹੜੇ ਜ਼ਖਮੀ ਆ ਉਹਨਾਂ ਦੀ ਕੀ ਕੰਡੀਸ਼ਨ ਹੈ ਜਿਹੜੇ ਅਸਲ ਉਹ ਸਟੇਬਲ ਹੈ ਜੀ ਸਟੇਬਲ ਹਨ ਪੁਲਿਸ ਨੂੰ ਕੀ ਕਾਰਵਾਈ ਕੀਤੀ ਪੁਲਿਸ ਨੂੰ ਜੀ ਆਪਣੇ ਇਹਦੇ ਵਿੱਚ ਇਹਨਾਂ 10 ਬੰਦੇ ਬਾਇਨਿੰਗ ਲਗਾਏ ਸੀ ਜਿਨ੍ਹਾਂ ਚੋਂ ਬਾਇਨਿੰਗ ਤਿੰਨ ਬੰਦੇ ਤੇ ਦੋ ਬੰਦੇ ਉੱਤੇ ਪੰਜ ਬੰਦੇ ਟੋਟਲ ਰੈਸਟ ਕਰ ਲਏ ਨੇ ਬਾਕੀ ਰਹਿੰਦੇ ਪੰਜ ਉਹ ਵੀ ਖੇਤੀ ਕਿਤੇ ਜਾਣਗੇ ਜੀ ਠੀਕ ਠੀਕ ਥੈਂਕ ਯੂ